ਡਾਇਲਸਿਸ ਹੁੰਦੇ ਆ? ਕਿੱਥੋਂ
ਹਾਂਜੀ, ਨਿਰਮਲ ਨਿਰਮਲ ਹਸਪੀਟਲ 'ਚ।
ਹੁਣ ਹੁਣ ਤੁਸੀਂ ਕਿੱਥੋਂ ਆਏ ਹੋ? ਰਹਿੰਦੇ ਕਿੱਥੇ ਹੋ?
ਖੰਨੇ ਤੋਂ, ਖੰਨੇ ਤੋਂ ਹੀ।
ਖੰਨੇ ਤੋਂ। ਕੀ ਮਦਦ ਚਾਹੀਦੀ ਤੁਹਾਨੂੰ?
ਭਾਜੀ, ਪਤਾ ਕੀ ਹੈ, ਮੇਰੇ ਸਿਰ ਤੇ ਹਸਬੈਂਡ ਨਹੀਂ ਹੈ। ਹੁਣ ਪਹਿਲਾਂ ਮੈਂ ਸਾਰਾ ਮਕਾਨ ਵੀ ਵੇਚ ਕੇ ਇਹਦੇ ਤੇ ਸੱਤ ਅੱਠ ਲੱਖ ਲਾ ਦਿੱਤਾ। ਹੁਣ ਮੇਰੇ ਕੋਲ ਕੋਈ ਵੀ ਸਹੂਲਤ ਨਹੀਂ ਹੈ, ਮੈਨੂੰ ਕੋਈ ਵੀ ਕਿਸੇ ਪਾਸੋਂ ਵੀ ਨਹੀਂ ਹੈ।
ਤੇ ਖਰਚਾ ਕਾਹਦਾ ਆਉਂਦਾ ਤੁਹਾਡਾ?
ਰੈਂਟ ਤੇ ਰਹਿ ਰਹੀ ਹੂੰ ਮੈਂ।
ਖਰਚਾ ਕਾਹਦਾ ਕਿੰਨਾ?
ਮੇਰੀ ਆਰਮੀ ਦੀ ਪੈਨਸ਼ਨ ਆਉਂਦੀ ਸੀ ਅਠਾਰਾਂ ਹਜ਼ਾਰ, ਉਹਦੇ ਵਿੱਚੋਂ ਮੈਂ ਲੋਨ ਚੱਕਿਆ ਥੋੜ੍ਹਾ ਜਿਹਾ, ਉਹ ਇਹਦੇ ਤੇ ਟ੍ਰੀਟਮੈਂਟ ਕਰਵਾਇਆ। ਸਿਰਫ ਹੁਣ ਬਾਰਾਂ ਹਜ਼ਾਰ ਆ ਰਿਹਾ, ਉਹਦੇ ਵਿੱਚੋਂ ਹੀ ਮੈਂ ਰੈਂਟ ਤੇ ਰਹਿ।
ਤੇ ਤੁਹਾਡੇ ਹਸਬੰਡ ਆਰਮੀ 'ਚ ਸੀਗੇ?
ਹਾਂਜੀ।
ਕਿਹੜੀ ਕਿਹੜੀ ਪੋਸਟ ਤੇ ਸੀਗੇ?
ਜੀ ਆਰ 'ਚ।
ਓਹੋ।
ਤੇ ਉਹਨਾਂ ਦੀ ਅਠਾਈ ਸਾਲ ਦੀ ਉਮਰ ਸੀ ਜਦੋਂ ਡੈਥ ਹੋ ਗਈ ਸੀ, ਚਾਰ ਹੀ ਸਾਲ, ਇੱਕ ਸਾਲ ਦਾ ਸੀਗਾ ਇਹ।
ਡੈਥ ਕਿੱਦਾਂ ਹੋਈ ਸੀ? ਡੈਥ ਕਿੱਦਾਂ ਹੋਈ ਸੀ?
ਡੈਥ ਐਕਸੀਡੈਂਟ।
ਐਕਸੀਡੈਂਟ ਹੋ ਗਿਆ ਸੀ ਜੌਬ ਦੇ ਦਰਮਿਆਨ ਕਿ ਛੁੱਟੀ ਤੇ?
ਹਾਂਜੀ। ਨਹੀਂ ਨਹੀਂ, ਛੁੱਟੀ ਤੇ ਸੀਗੇ।
ਛੁੱਟੀ ਤੇ ਸੀ।
ਹਾਂਜੀ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੇ ਆ।
ਦੂਜਾ ਕਰਦਾ?
ਬੜਾ ਵੀ ਕੁਛ ਨਹੀਂ ਕਰਦਾ, ਉਹ ਵੀ ਵਿਹਲਾ ਹੀ ਬੈਠਾ ਹੋਇਆ।
ਘਰ ਆਪਣਾ ਕਿਰਾਏ ਤੇ?
ਨਹੀਂ ਜੀ, ਰੈਂਟ ਤੇ।
ਤੇ ਕਿੰਨਾ ਖਰਚਾ ਆ ਜਾਂਦਾ ਮਹੀਨੇ ਦਾ ਇਹਨਾਂ ਤੇ?
ਖਰਚਾ ਭਾਜੀ, ਤੁਸੀਂ ਮੰਨ ਲਓ ਕਿ ਪਹਿਲਾਂ ਡਾਇਲਸਿਸ ਸ਼ੁਰੂ ਸਟਾਰਟਿੰਗ 'ਚ ਪੱਚੀ ਸੌ ਪੱਚੀ ਸੌ ਰੁਪਏ ਮੰਗਦੇ ਆ। ਉਸ ਤੋਂ ਬਾਅਦ ਡਾਇਲਸਿਸ ਦਾ ਥੋੜ੍ਹਾ ਕਮ ਹੁੰਦਾ ਜਾਂਦਾ। ਹੁਣ ਖੂਨ ਦੀਆਂ ਬੋਤਲਾਂ ਚੜ੍ਹਾਉਣੀਆਂ, ਇਹਦੇ ਸਿਰਫ ਪੰਜ ਗ੍ਰਾਮ ਖੂਨ ਹੈ। ਰਿਪੋਰਟਾਂ ਮੇਰੇ ਪਾਸ ਹੈ, ਆਪ ਦੇਖ ਸਕਦੇ ਹੋ।
ਤੇ ਟ੍ਰੀਟਮੈਂਟ ਕਿੱਥੋਂ ਕਰਾ ਰਹੇ ਹੋ ਉਹਨਾਂ ਦਾ?
ਇਹਦਾ ਹੁਣ ਗੋਬਿੰਦਗੜ੍ਹ ਤੋਂ ਹੋ ਰਿਹਾ।
ਕਿੱਥੋਂ, ਕਿਹੜੇ ਹਸਪੀਟਲ?
ਨਿਰਮਲ ਨਿਰਮਲ ਹਸਪੀਟਲ।
ਤੇ ਕੋਈ ਉੱਥੋਂ ਗਵਰਨਮੈਂਟ ਸਕੀਮ ਦੇ ਅੰਡਰ ਨਹੀਂ ਤੁਹਾਡਾ ਹੋ ਰਿਹਾ? ਕੋਈ ਆਰਮੀ ਸਕੀਮ ਨਹੀਂ ਇੱਦਾਂ ਦੀ?
ਨਹੀਂ ਜੀ। ਨਹੀਂ, ਆਰਮੀ ਤੱਕ ਪੱਚੀ ਤੱਕ ਸੀਗਾ ਮਤਲਬ।
ਪੱਚੀ ਸਾਲ ਤੱਕ?
ਹਾਂਜੀ, ਹੁਣ ਇਹ ਬੱਤੀ ਸਾਲ ਕ੍ਰੋਸ ਕਰ ਚੁੱਕੇ।
ਬੱਤੀ ਸਾਲ। ਸ਼ਾਦੀ ਨਹੀਂ ਹੋਈ?
ਨਹੀਂ ਜੀ।
ਕਿਡਨੀਆਂ ਕਦੋਂ ਤੋਂ ਖਰਾਬ ਹੈ?
ਹਾਂਜੀ।
ਕਿਡਨੀਆਂ ਕਦੋਂ ਤੋਂ ਖਰਾਬ ਹੈ?
ਡੇਢ ਸਾਲ ਤੋਂ।
ਕਿਡਨੀਆਂ ਖਰਾਬ ਕਿੱਦਾਂ ਹੋਈਆਂ?
High B P.
High B P.
B P ਬਹੁਤ ਜ਼ਿਆਦਾ ਹੁੰਦਾ।
ਤੇ ਤੁਸੀਂ ਕੰਮ ਕੀ ਕਰਦੇ ਸੀ?
ਬਾਹਰ ਸੀਗਾ।
ਹੈਂ?
ਬਾਹਰ ਕੰਟਰੀ 'ਚ ਸੀ।
ਕਿਹੜੀ ਕੰਟਰੀ?
ਮਲੇਸ਼ੀਆ।
ਮਲੇਸ਼ੀਆ। ਕੀ ਕਰਦੇ ਸੀ ਉੱਥੇ?
Store ਕੀ।
Store keeper. ਤੇ ਪੜ੍ਹਾਈ ਲਿਖਾਈ ਨਹੀਂ ਕੀਤੀ ਤੁਸੀਂ? ਕਿੰਨਾ ਪੜ੍ਹੇ ਹੋ?
ਦਸਵੀਂ ਪਾਸ।
ਦਸਵੀਂ ਪਾਸ। ਕਿਉਂ? ਫਾਦਰ ਆਰਮੀ 'ਚ ਤੇ ਆਪਾਂ ਦਸਵੀਂ ਪਾਸ।
नहीं सर, पता क्या है, चार साल शादी को तो डेथ हो गई थी, तो एक साल का ही था ये।
ਅੱਛਾ,
ਇੱਕ ਸਾਲ ਦਾ ਸੀ, ਦੂਸਰਾ ਦੋ ਸਾਲ ਦਾ।
ਹੁਣ ਪੈਨਸ਼ਨ ਆ ਰਹੀ ਹੈ ਤੁਹਾਨੂੰ?
ਪੈਨਸ਼ਨ ਤੁਹਾਨੂੰ ਦੱਸਿਆ ਮੈਂ, ਅਠਾਰਾਂ ਚੋਂ ਪੇਮੈਂਟ ਕੱਟਦੇ ਆ ਮੇਰੀ ਪੈਂਹਠ ਸੌ ਰੁਪਇਆ, ਸਿਰਫ ਬਾਰਾਂ ਹਜ਼ਾਰ ਆਉਂਦੇ। ਉਹਦੇ 'ਚ ਮੈਂ ਰੈਂਟ ਵੀ ਦੇਣਾ, ਮੈਂ ਥੋੜ੍ਹਾ ਬਹੁਤਾ ਇਹਦੇ।
ਕਿੰਨਾ ਰੈਂਟ ਹੈ?
ਰੈਂਟ ਮੈਂ ਮੈਂ ਪੰਤਾਲੀ ਸੌ ਰੁਪਇਆ ਦਿੰਦੀ ਹਾਂ, ਬਾਕੀ ਬਿਜਲੀ ਦਾ ਕਿਰਾਇਆ ਔਰ ਰਾਸ਼ਨ ਦਾ। ਪ੍ਰੋਬਲਮ ਪ੍ਰੋਬਲਮ ਹੈ ਬਹੁਤ ਹੀ ਜ਼ਿਆਦਾ।
ਹੁਣ ਤੁਸੀਂ ਖੰਨੇ ਰਹਿੰਦੇ ਹੋ?
ਹਾਂਜੀ, ਇਹਦੇ ਫਿਸਟੂਲਾ ਬਣਾਉਣਾ।
ਤੇ ਖੰਨੇ ਤੋਂ ਗੋਬਿੰਦਗੜ੍ਹ ਕਿੰਨੀ ਦੂਰ ਪੈਂਦਾ ਤੁਹਾਨੂੰ?
ਜ਼ਿਆਦਾ ਨਹੀਂ, ਅੱਧਾ ਕੁ ਘੰਟਾ ਲੱਗਦਾ।
ਤੇ ਡਾਇਲਸਿਸ ਹਫ਼ਤੇ 'ਚ ਦੋ ਹੁੰਦੇ?
ਤਿੰਨ। ਹੁਣ ਇਹਦੇ ਫਿਸਟੂਲਾ ਬਣਾਉਣ ਲਈ ਕਹਿ ਰਹੇ ਆ।
ਤੇ ਜੇ ਜੇ ਤੁਸੀਂ ਲੁਧਿਆਣੇ ਰਹਿ ਜਾਓ ਤਾਂ ਅਸੀਂ ਤੁਹਾਡਾ ਸਾਰਾ ਟ੍ਰੀਟਮੈਂਟ ਅਫੋਰਡ ਕਰ ਸਕਦੇ ਹਾਂ। ਤੁਸੀਂ ਲੁਧਿਆਣੇ ਸ਼ਿਫਟ ਹੋ ਸਕਦੇ ਹੋ?
ਲੁਧਿਆਣੇ ਭਾਜੀ ਕੋਈ, ਮੈਨੂੰ ਬਾਰ ਬਾਰ, ਪਹਿਲਾਂ ਮੈਂ ਦਿੱਲੀ ਤੋਂ ਸਮਾਨ ਚੱਕ ਕੇ ਲਿਆਈ ਹਾਂ, ਮੈਨੂੰ ਦਿੱਕਤ ਹੋ ਰਹੀ ਹੈ।
ਆਂਟੀ, ਐਕਚੁਅਲੀ ਜਿਹੜਾ ਤੁਹਾਡਾ ਉੱਥੇ ਦਸ ਵੀਹ ਪੱਚੀ ਹਜ਼ਾਰ ਦਾ ਖਰਚਾ ਮਹੀਨੇ ਦਾ, ਇੱਥੇ ਸਾਡਾ ਫ੍ਰੀ ਹੋ ਜਾਣਾ। ਅਸੀਂ ਤੁਹਾਡੀ ਹੈਲਪ ਤਾਂ ਕਰ ਦਾਂਗੇ, ਪਰ ਉਹਦਾ ਫਾਇਦਾ ਨਹੀਂ ਕੋਈ ਪ੍ਰੋਪਰ ਹੈਲਪ ਨਾ ਕਰ ਪਾਈਏ, ਕਿਉਂਕਿ ਲੁਧਿਆਣੇ ਡਾਇਲਸਿਸ ਅਸੀਂ ਤੁਹਾਡੇ ਫ੍ਰੀ ਕਰਾ ਸਕਦੇ ਹਾਂ। ਬੜੇ ਡਾਇਲਸਿਸ ਸੈਂਟਰ ਐਸੇ ਨੇ ਜਿਹੜੇ ਫ੍ਰੀ ਕਰਦੇ ਨੇ ਆਲਰੇਡੀ, ਤਾਂ ਅਸੀਂ ਉੱਥੋਂ ਵੀ ਕਰਾ ਸਕਦੇ ਹਾਂ। ਦਵਾਈਆਂ ਤੁਹਾਨੂੰ ਅਸੀਂ ਲੈ ਕੇ ਦੇ ਸਕਦੇ ਹਾਂ।
ਅਗਰ ਜੇ ਖੰਨੇ ਤੋਂ ਹੀ ਕੋਈ ਕਰਵਾ ਦਿੰਦੇ।
ਖੰਨੇ ਮੈਂ ਪਤਾ ਕਰ ਲੈਂਦਾ, ਜੇ ਕੋਈ ਡਾਇਲਸਿਸ ਤੁਹਾਡੇ ਫ੍ਰੀ ਕਰਦਾ ਤਾਂ ਅਸੀਂ ਦੇਖ ਲੈਂਦੇ ਹਾਂ।
ਖੰਨੇ ਹੈ ਨਹੀਂ ਕੁਛ।
ਹਾਂ,
ਕਿਉਂਕਿ ਹੁਣ ਭਾਜੀ ਇਹਦਾ ਫਿਸਟੂਲਾ ਬਣਾਉਣਾ, ਉਹਨਾਂ ਨੇ ਕਿਹਾ ਨਇਆ ਬਣਾਓ, ਪੰਦਰਾਂ ਹਜ਼ਾਰ ਮੰਗਦੇ ਆ।
ਜਿਹੜੀ ਗੋਬਿੰਦਗੜ੍ਹ ਵਾਲੀ ਆਪਣੇ ਕੋਲ ਟੀਮ ਹੈ, ਉਹਨਾਂ ਨਾਲ ਗੱਲ ਕਰੋ।
ਡਾਇਲਸਿਸ ਫ੍ਰੀ ਕਿਤੇ ਵੀ ਨਹੀਂ ਹੋ ਰਿਹਾ।
ਹੈਗਾ ਤੁਹਾਡੇ ਕੋਲ ਨੰਬਰ ਉਹਨਾਂ ਦਾ? ਉਹਨਾਂ ਨੂੰ ਫੋਨ ਕਰੋ, ਕੋਈ ਕੇਸ ਹੈ ਤੇ।
ਫਿਰ ਸਾਡੇ ਕੋਲ ਕੋਈ ਲੁਧਿਆਣੇ ਆਉਣ ਦੀ ਫੈਸਿਲਿਟੀ ਵੀ ਹੈ ਨਹੀਂ। ਹੁਣ ਵੀ ਅਸੀਂ ਕਿਸੇ ਮੁੰਡੇ ਨੂੰ ਲੈ ਕੇ ਆਏ ਹਾਂ, ਬੱਸ ਤਾਂ ਇਹ ਚੜ੍ਹ ਨਹੀਂ ਸਕਦਾ।
ਆਏ ਕਿੱਦਾਂ ਫਿਰ?
ਕਿਸੇ ਨੂੰ ਪੜੋਸੀ ਨੂੰ ਲੈ ਕੇ ਆਏ, ਉਹ ਗੱਡੀ ਲੈ ਕੇ ਆਏ ਸੀ।
ਲੁਧਿਆਣੇ ਸ਼ਿਫਟ ਹੋ ਜਾਓ, ਲੁਧਿਆਣੇ ਫ੍ਰੀ ਹੋ ਜਾਏਗਾ ਸਾਰਾ ਇਲਾਜ, ਤੁਹਾਡਾ ਇਹ ਖਰਚਾ ਖਤਮ ਹੋ ਜਾਏਗਾ ਬਿਲਕੁਲ।
ਮਾੜੀ ਕਰਿਓ ਗੱਲ। ਕੋ ਭਾਈ ਨੇ ਕੇਸ ਦਿੱਤਾ, ਇਹਦੇ ਕੋਲ ਕੱਲ੍ਹ ਆਉਣਗੇ, ਕੋਈ ਇਨਕੁਆਇਰੀ ਕਰਕੇ ਸਾਰੀ ਇਹਨਾਂ ਦੀ ਹੈਲਪ ਕਰੋ। ਜੇ ਨਹੀਂ ਹੁੰਦੀ ਕੋਈ ਸਾਨੂੰ ਦੱਸੋ, ਅਸੀਂ ਕਰਾਂਗੇ। ਮੇਰੀ ਨਾ ਟੀਮ ਹੈ ਮੰਡੀ ਗੋਬਿੰਦਗੜ੍ਹ, ਉਹਨਾਂ ਦਾ ਮੈਂ ਨੰਬਰ ਦਿੰਦਾ ਤੁਹਾਨੂੰ।
ਅੱਛਾ।
ਹੈਲੋ,
ਉਹ ਕੱਲ੍ਹ ਮਿਲਣਗੇ ਤੁਹਾਨੂੰ, ਤੁਹਾਡੇ ਘਰ ਆਉਣਗੇ,
ਠੀਕ ਹੈ। ਅੱਛਾ ਜੀ।
ਭਾਈ ਸਚਿਨ ਬੋਲ ਰਿਹਾ।
ਤਹਿਕੀਕਾਤ ਕਰਨਗੇ ਔਰ ਜੋ ਸਾਡੇ ਕੋਲ ਵੱਧ ਤੋਂ ਵੱਧ ਹੋ ਸਕੀ ਮਦਦ ਅਸੀਂ ਕਰਾਂਗੇ। ਇਨ ਕੇਸ ਤੁਹਾਡੀ ਸੁਣਵਾਈ ਨਹੀਂ ਹੁੰਦੀ ਇੱਥੋਂ, ਤਾਂ ਤੁਸੀਂ ਦੁਬਾਰਾ ਮੈਨੂੰ ਮਿਲ ਲਿਓ ਆ ਕੇ, ਬੇਟੇ ਨੂੰ ਨਾਲ ਲੈ ਕੇ ਤੁਸੀਂ ਇਕੱਲੇ ਆ ਜਿਓ।
ਭਾਜੀ, ਇੱਕ ਨਾ ਪੇਸ਼ੈਂਟ ਦੇਖ ਰਿਹਾ ਥੋੜਾ ਦੇਖ ਕੇ ਫ੍ਰੀ ਮੈਂ ਦੀ ਹੈਲਪ ਕਰਨੀ ਹੈ।
ਠੀਕ।
ਇੱਥੇ ਨਾ ਪੇਸ਼ੈਂਟ ਬਹੁਤ ਜ਼ਿਆਦਾ ਨੇ, ਕਈ ਵਾਰ ਸਾਡੇ ਕੋਲ ਇੰਨਾ ਰਿਕਾਲ ਨਹੀਂ ਹੁੰਦਾ ਕਿ ਅਸੀਂ ਕੱਲ੍ਹ ਤੁਹਾਨੂੰ ਪੁੱਛੀਏ ਕਿ ਕਿਵੇਂ ਹੋ।
ਹਾਂਜੀ।
ਕਿਡਨੀ ਫੇਲੀਅਰ ਹੈ
ਤਾਂ ਤੁਹਾਡੀ ਡਿਊਟੀ ਹੈ, ਤੁਸੀਂ ਸਾਨੂੰ ਦੁਬਾਰਾ ਯਾਦ ਕਰਾਉਣਾ ਹਫ਼ਤੇ ਬਾਅਦ ਕਿ ਸਾਡੀ ਮਦਦ ਨਹੀਂ ਹੋਈ। ਉਹ ਤੁਹਾਡੇ ਘਰੇ ਕੱਲ੍ਹ ਆ ਜਾਣਗੇ।
ਤੁਹਾਨੂੰ
ਇਹ ਮੇਰਾ ਟੀਮ ਮੈਂਬਰ ਹੀ ਹੈ, ਇਹ ਹੋ ਸਕਦਾ ਇਹੀ ਤੁਹਾਡਾ ਅਡਾਪਸ਼ਨ ਕਰ ਲੈਣ ਸਾਰੀ ਤੇ ਤੁਹਾਡੀ ਉੱਥੇ ਹੀ ਹੈਲਪ ਕਰਦਿਆ ਕਰਨਗੇ, ਰਾਸ਼ਨ ਰੂਸ਼ਨ ਵੀ ਘਰੇ ਦੇ ਜਾਇਆ ਕਰਨਗੇ।
ਕਾਰਡ ਵੱਡਾ ਦਿਓ ਪਹਿਲੇ। ਇਹਦਾ ਨਾਮ ਕੀ? ਸਚਿਨ ਹੀ ਹੈ ਨਾ ਇਹਦਾ ਨਾਮ?
ਹਾਂ, ਤੇ ਇਹਨਾਂ ਨੂੰ ਮਿਲ ਲਿਓ ਜਾ ਕੇ, ਠੀਕ ਹੈ?
ਠੀਕ।
ਕੱਲ੍ਹ ਇਹਨਾਂ ਨੂੰ ਸਵੇਰੇ ਫੋਨ ਕਰ ਦਿਓ, ਤੁਹਾਡੇ ਘਰ ਆ ਜਾਣਗੇ। ਜੇ ਇਨ ਕੇਸ ਤੁਹਾਡੀ ਕੋਈ ਹੈਲਪ ਨਾ ਹੋਈ ਤਾਂ ਦੋ ਚਾਰ ਦਿਨ ਬਾਅਦ ਮੈਨੂੰ ਦੁਬਾਰਾ ਇੱਥੇ ਮਿਲ ਲਿਓ। ਆਪਣਾ ਨੰਬਰ ਵੀ ਲਿਖ ਦਿਓ, ਫੋਨ ਕਰ ਦੇਣਗੇ।